ਬੜਾ ਇੰਪੋਰਟੈਂਟ ਵਿਸ਼ਾ ਹੈ, ਇੱਕ ਐਸਾ ਵਿਸ਼ਾ ਜਿਹੜਾ ਹਰ ਸਿੱਖ ਨੂੰ, ਹਰ ਨਾਨਕ ਨਾਮ ਲੇਵਾ ਸੰਗਤ ਨੂੰ, ਉਹਨਾਂ ਦੇ ਦਿਲ ਨੂੰ ਬੜਾ ਛੂੰਹਦਾ ਹੈ। ਤੇ ਜਦੋਂ ਇਹਨਾਂ ਇਸ਼ੂਜ਼ ਤੇ ਸਿਆਸਤ ਹੁੰਦੀ ਦਿਖਦੀ ਹੈ ਤੇ ਫਿਰ ਕੀ ਬੀਤਦੀ ਹੈ ਦਿਲ ਤੇ, ਇਹ ਉਹ ਸੰਗਤ ਹੀ ਜਾਣਦੀ ਹੈ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਮੈਂ ਤੁਹਾਡੇ ਸਾਹਮਣੇ ਭਗਵੰਤ ਮਾਨ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਪਿਛਲੀ ਕਾਂਗਰਸ ਦੀ ਸਰਕਾਰ ਵੱਲੋਂ, ਫਿਰ ਚਾਹੇ ਉਹਦੇ ਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਰਿਹਾ ਹੋਵੇ, ਚਾਹੇ ਚਰਨਜੀਤ ਚੰਨੀ ਰਿਹਾ ਹੋਵੇ, ਜਿਹਦੇ ਚ home minister, deputy chief minister Sukhi Randhawa ਸੀ, ਕਿਵੇਂ ਇਹਨਾਂ ਸਾਰੇ ਲੋਕਾਂ ਨੇ ਬੇਅਦਬੀ ਦੇ ਮੁੱਖ ਦੋਸ਼ੀਆਂ ਨੂੰ, ਰਾਮ ਰਹੀਮ ਨੂੰ, ਹਨੀਪ੍ਰੀਤ ਨੂੰ, pardeepkler ਵਰਗਿਆਂ ਨੂੰ ਤੇ ਡੇਰਾ ਸੱਚਾ ਸੌਦਾ ਨੂੰ ਹਰ ਮੋੜ ਤੇ ਪੈਰ ਪੈਰ ਤੇ ਕਿਵੇਂ ਪ੍ਰੋਟੈਕਸ਼ਨ ਦਿੱਤੀ, ਕਿਵੇਂ ਪੁਸ਼ਤ ਪਨਾਹੀ ਕੀਤੀ ਉਹਨਾਂ ਦੀ, ਕਿਵੇਂ ਸਮਝੌਤੇ ਦੇ ਤਹਿਤ ਇਹ ਡੀਲਾਂ ਹੋਈਆਂ ਕਿ ਚਾਹੇ ਤੁਸੀਂ ਇਹਨਾਂ ਕੇਸਾਂ ਦੇ ਵਿੱਚ ਇਨਵੋਲਵਡ ਹੋ, ਤੁਹਾਡੀ ਇਨਵੋਲਵਮੈਂਟ ਸਾਹਮਣੇ ਆਈ ਹੈ, ਪਰ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਦਾ। You scratch my back, I will scratch your back, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਸਾਡੀ ਸਿਆਸੀ ਹਿੱਤਾਂ ਦੀ ਪੂਰਤੀ ਵਾਸਤੇ ਜਿੱਥੇ-ਜਿੱਥੇ ਸਾਨੂੰ ਲੋੜ ਪਈ ਅਸੀਂ ਤੁਹਾਨੂੰ ਵਰਤਿਆ ਕਰਾਂਗੇ। ਇਹ ਸੌਦੇਬਾਜ਼ੀ ਹੋਈ। ਅੱਜ ਇਸ ਪੁਸ਼ਤ ਪਨਾਹੀ ਦੇ ਦਸਤਾਵੇਜ਼ ਦੇਖੋ, ਗੱਲਾਂ ਕਰਨੀਆਂ ਇੱਕ ਵੱਖਰਾ ਮਾਇਨਾ ਰੱਖਦੀਆਂ। ਟੈਲੀਵਿਜ਼ਨ ਚੈਨਲਾਂ ਤੇ ਅੱਜ ਕੱਲ੍ਹ ਜਿਹਦਾ ਜੀ ਕਰਦਾ ਚੜ੍ਹ ਕੇ ਜੋ ਮਰਜ਼ੀ ਬੋਲ ਦਿੰਦਾ, ਬਟ ਮੈਂ ਡਾਕੂਮੈਂਟਸ ਤੁਹਾਡੇ ਸਾਹਮਣੇ ਰੱਖੂੰਗਾ, ਦਸਤਾਵੇਜ਼ ਤੁਹਾਡੇ ਸਾਹਮਣੇ ਰੱਖੂੰਗਾ, ਸਬੂਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜੇ ਇਹ ਕਲੀਅਰ ਕੱਟ ਇਸ ਸਮਝੌਤੇ ਨੂੰ ਨੰਗਾ ਕਰ ਦੇਣਗੇ। ਨੰਗੀ ਚਿੱਠੀ, ਖੁੱਲਾ ਚਿੱਠਾ ਇਹਨਾਂ ਦਾ ਤੁਹਾਡੇ ਸਾਹਮਣੇ ਆ ਜਾਊਗਾ, ਜਿਹੜੇ ਮੈਂ ਅੱਜ ਕਾਗਜ਼ ਲੈ ਕੇ ਆਇਆ। ਜਿਹੜੀ ਮੈਂ ਜ਼ਿਕਰ ਕੀਤਾ, ਚਾਹੇ ਰਾਮ ਰਹੀਮ ਦਾ ਕੀਤਾ, ਹਨੀਪ੍ਰੀਤ ਦਾ ਕੀਤਾ, pardeepkler ਦਾ ਕੀਤਾ, ਅੱਜ ਕੱਲ ਕਰੰਟ ਟੌਪਿਕ ਚਰਚਾ ਦਾ ਵਿਸ਼ਾ pardeepkler ਬਣਿਆ ਹੋਇਆ ਹੈ, ਕਿਉਂਕਿ ਇੱਕ ਟੀਵੀ ਚੈਨਲ ਤੇ ਉਹਨੇ ਇੰਟਰਵਿਊ ਵੀ ਕੀਤੀ। ਉਸ ਤੋਂ ਬਾਅਦ ਸ਼ਿਰੋਮਨੀ ਅਕਾਲੀ ਦਲ ਦੇ ਸਿਆਸੀ ਵਿਰੋਧੀਆਂ ਨੇ ਉਹਨੂੰ ਇੱਕ ਸੱਚ ਪੁੱਤਰ ਵਾਂਗੂ ਪੇਸ਼ ਕੀਤਾ ਵੀ ਸ਼ਾਇਦ ਜੋ ਇਹਦੇ ਮੂੰਹ ਚੋਂ ਬੋਲ ਨਿਕਲਦੇ ਆ, ਰਾਜਾ ਹਰੀਸ਼ ਚੰਦਰ ਵਾਂਗੂ ਇਦੂੰ ਸੱਚਾ ਬੰਦਾ ਕੋਈ ਹੈ ਨਹੀਂ। ਤੇ ਉਹ ਮੁੱਖ ਦੋਸ਼ੀ ਜਿਹੜਾ ਬੇਅਦਬੀ ਦੇ ਤਿੰਨੇ ਕੇਸਿਸ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚੋਰੀ ਹੋਈ ਸਰੂਪ ਦੀ ਉਸ ਕੇਸ 'ਚ, ਪੋਸਟਰ ਲਗਵਾਉਣ ਵਾਲੇ ਕੇਸ 'ਚ, ਤੇ ਅੰਗ ਖਿਲਾਰਨ ਵਾਲੇ ਕੇਸ 'ਚ ਮੁੱਖ ਦੋਸ਼ੀ ਜਿਹਦਾ ਹੋਵੇ, ਉਹਦੀਆਂ ਗੱਲਾਂ ਤੇ ਫਿਰ ਸ਼ਿਰੋਮਨੀ ਅਕਾਲੀ ਦਲ ਨੂੰ ਸਵਾਲ ਕਰਨ ਵਾਲੇ ਵੀ ਆਪਦੇ ਆਪ ਨੂੰ ਪੰਥਕ ਕਹਿੰਦੇ, ਇਸ ਗੱਲ ਦਾ ਮੈਨੂੰ ਦੁੱਖ ਹੈ। ਮੈਂ ਅੱਜ ਉਹਦੇ ਤੋਂ ਹੀ ਸ਼ੁਰੂ ਕਰਨਾ ਚਾਹਣਾ ਕਿ ਜਿਵੇਂ ਮੈਂ ਜ਼ਿਕਰ ਕੀਤਾ ਕਿ ਇਹ ਤਿੰਨੇ ਕੇਸਾਂ ਦੇ ਵਿੱਚ ਨਾਮਜ਼ਦ ਹੈ, ਨੋਮੀਨੇਟਡ ਹੈ, ਮੁੱਖ ਅਕਿਊਜ਼ਡ ਹੈ, ਮੇਨ ਦੋਸ਼ੀ ਹੈ, ਤੇ ਪੁਲਿਸ ਦੇ ਰਿਕਾਰਡ ਵਿੱਚ ਪਿਛਲੇ ਲੰਮੇ ਸਮੇਂ ਤੋਂ, ਤਕਰੀਬਨ ਛੇ ਸਾਲਾਂ ਤੋਂ ਪੀਓ ਡਿਕਲੇਅਰ ਹੋਇਆ ਹੋਇਆ, ਪ੍ਰੋਕਲੇਮਡ ਆਫੈਂਡਰ। ਮੈਂ ਪੁਲਿਸ ਦੇ ਰਿਕਾਰਡਾਂ 'ਚ ਕੱਲਾ ਕਿਉਂ ਕਹਿ ਰਿਹਾ? ਕਿਉਂਕਿ ਕੋਈ ਕਾਰਵਾਈ ਪੁਲਿਸ ਵੱਲੋਂ ਪ੍ਰੋਕਲੇਮਡ ਆਫੈਂਡਰ ਵਾਲੀ ਉਹਦੇ ਨਾਲ ਨਹੀਂ ਕੀਤੀ ਗਈ। ਆਪਾਂ ਸਾਰਿਆਂ ਨੇ ਸੁਣਿਆ ਉਹਦੀ ਇੰਟਰਵਿਊ, ਕਹਿੰਦਾ ਮੈਂ ਤਾਂ ਡੇਰੇ ਵਿੱਚ ਆਪਦੇ ਘਰ ਰਹਿੰਦਾ ਸੀ, ਰੂਟੀਨ ਵਿੱਚ ਆਪਦੀ ਜ਼ਿੰਦਗੀ ਦੇ ਜੋ ਕੰਮਕਾਰ ਸੀ, ਟਰੈਵਲ ਕਰਦਾ ਸੀ, ਸਾਰਾ ਕੁਝ ਕਰਦਾ ਸੀ, ਟੈਲੀਫੋਨ ਵੀ ਆਪਦਾ ਨਾਰਮਲ ਨੰਬਰ ਵਰਤਦਾ ਸੀ। ਮੈਨੂੰ ਨਾ ਕੋਈ ਪੁਲਿਸ ਵਾਲਾ ਬੁਲਾਉਣ ਆਇਆ, ਨਾ ਮੇਰੇ ਕੋਲੇ ਕੋਈ ਸਮਨ ਆਏ, ਨਾ ਮੈਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਬੁਲਾਇਆ। ਕਿ ਇਹ ਇੱਕ ਹੀਨੀਅਸ ਕ੍ਰਾਈਮ ਦੇ ਵਿੱਚ ਅਕਿਊਜ਼ਡ ਬੰਦੇ ਨਾਲ ਇਹੋ ਜਿਹਾ ਵਿਵਹਾਰ ਹੁੰਦਾ? ਸਭ ਤੋਂ ਪਹਿਲਾਂ ਪੁਲਿਸ ਬੰਦਿਆਂ ਦੇ ਫੋਨ ਟਰੇਸ ਕਰਦੀ ਹੈ, ਤੇ ਇੱਥੇ ਤੁਸੀਂ ਵੇਖ ਲਓ ਤਾਂ ਕਹਿੰਦਾ ਮੈਂ ਆਪਦਾ ਫੋਨ ਵੀ ਆਪਦਾ ਯੂਜ਼ ਕਰਦਾ ਸੀ ਤੇ ਘਰ ਵਿੱਚ ਵੀ ਆਪਦੇ ਰਹਿੰਦਾ ਸੀ। ਛੇ ਸਾਲ ਤੋਂ ਬੰਦਾ ਪੀਓ ਹੋਵੇ, ਕੀ ਸੈਕਸ਼ਨ ਤਿਰਾਸੀ ਥੱਲੇ ਜਿਹੜੀ ਪ੍ਰਾਪਰਟੀ ਅਟੈਚਮੈਂਟ ਹੁੰਦੀ ਹੈ ਪੀਓ ਦੀ, ਕੀ ਸਰਕਾਰ ਨੇ ਉਹਦੀ ਕਾਰਵਾਈ ਸ਼ੁਰੂ ਕੀਤੀ? ਉਹਦੀ ਪਹਿਲੀ ਸਟੈਪ ਹੁੰਦੀ ਹੈ ਅਦਾਲਤ ਨੂੰ ਉਸ ਬੰਦੇ ਦੀ ਪ੍ਰਾਪਰਟੀ ਦੇ ਦਸਤਾਵੇਜ਼ ਪੇਸ਼ ਕਰਨੇ ਜਿਨ੍ਹਾਂ ਨੂੰ ਅਟੈਚ ਕਰਨਾ। ਕੀ ਸਰਕਾਰ ਨੇ ਉਹ ਪਹਿਲੀ ਪੌੜੀ ਵੀ ਚੜ੍ਹੀ? ਨਹੀਂ। ਉਹ ਇਸ ਕਰਕੇ ਨਹੀਂ ਚੜ੍ਹੇ ਕਿ ਇੱਕ ਸੌਦੇਬਾਜ਼ੀ ਹੋਈ ਸੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ। ਇਸ ਬੰਦੇ ਨੂੰ ਤਾਂ ਇੰਨੀ ਖੁੱਲ੍ਹ ਸਰਕਾਰ ਨੇ ਦੇ ਰੱਖੀ ਸੀ, ਇੰਨਾ ਬੇਖੌਫ ਹੋ ਕੇ ਘੁੰਮ ਰਿਹਾ ਸੀ ਕਿ ਪਬਲਿਕ ਫੰਕਸ਼ਨਸ ਦੇ ਵਿੱਚ ਵੀ ਜਾਂਦਾ ਸੀ। ਕਿੱਥੋਂ ਸਾਹਮਣੇ ਆਇਆ? ਆਪਾਂ ਸਾਰਿਆਂ ਨੇ ਦੇਖਿਆ, ਯੂਪੀ ਦੇ ਵਿੱਚ ਇੱਕ ਭਾਜਪਾ ਦੇ ਮਿਨਿਸਟਰ ਦੇ ਨਾਲ ਅਯੋਧਿਆ 'ਚ ਇੱਕ ਫੰਕਸ਼ਨ ਦੇ ਵਿੱਚ ਇਹਦੀ ਫੋਟੋ ਆ ਗਈ ਫੇਸਬੁੱਕ ਤੇ। ਜਦੋਂ ਬੰਦੇ ਨੂੰ ਡਰ ਡੁੱਕਰ ਕੋਈ ਨਾ ਹੋਵੇ ਤੇ ਫਿਰ ਐਂ ਬੇਖੌਫ ਹੁੰਦਾ। ਫੋਟੋ ਆਈ, ਫੋਟੋ ਜਦੋਂ ਸੰਗਤ ਦੇ ਵਿੱਚ ਆਈ, ਰੌਲਾ ਪਿਆ। ਰੌਲਾ ਪੈਣ ਤੋਂ ਪੁਲਿਸ ਨੂੰ ਫਿਰ ਅੱਖਾਂ ਠੰਡੀਆਂ ਕਰਨ ਵਾਸਤੇ ਕੋਈ ਕਾਰਵਾਈ ਤਾਂ ਕਰਨੀ ਪੈਣੀ ਸੀ। ਪੁਲਿਸ ਨੇ ਇਹਨੂੰ ਅਰੈਸਟ ਕੀਤਾ ਇੱਕ ਸਮਝੌਤੇ ਤਹਿਤ। ਮੈਂ ਫੇਰ ਕਹਿੰਦਾ, ਹੁਣ ਤੁਸੀਂ ਵੇਖੋ, ਅਸਲੀ ਗੱਲ ਇੱਥੋਂ ਸ਼ੁਰੂ ਹੁੰਦੀ ਆ, ਤੁਹਾਨੂੰ ਜਿਹੜੀ ਜਿਹੜੇ ਮੈਂ ਡਾਕੂਮੈਂਟਸ ਲੈ ਕੇ ਆਇਆ ਸਾਬਤ ਹੋਊਗੀ। ਇੱਕ ਸਮਝੌਤੇ ਤਹਿਤ, ਇੱਕ ਡੀਲ ਤਹਿਤ ਇੱਕ ਅਰੈਸਟ ਹੋਈ ਤੇ ਪੰਜ ਛੇ ਸਾਲ ਤੋਂ ਭਗੌੜਾ ਬੰਦਾ ਦੋ ਮਹੀਨਿਆਂ ਦੇ ਵਿੱਚ ਬੇਲ ਤੇ ਬਾਹਰ ਆ ਗਿਆ। ਹੁਣ ਤੁਸੀਂ ਵੇਖੋ ਬੇਲ ਕਿਵੇਂ ਹੋਈ ਇੰਨੀ ਛੇਤੀ। ਤਿੰਨ ਕੇਸਾਂ ਦੇ ਵਿੱਚ ਵਾਂਟਡ, ਜਿਵੇਂ ਮੈਂ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਦੀ ਚੋਰੀ ਦੇ ਵਿੱਚ, ਪੋਸਟਰ ਲਾਉਣ ਦੇ ਵਿੱਚ ਤੇ ਗੁਰੂ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਖਿਲਾਰਨ ਦੇ ਵਿੱਚ ਇਹ ਬੰਦਾ ਮੁੱਖ ਦੋਸ਼ੀ ਹੈ।
ਉਹਨੂੰ ਪੁਲਿਸ ਫੜਦੀ ਹੈ, ਕੇਵਲ ਇੱਕ ਐਫ ਆਈ ਆਰ ਦੇ ਵਿੱਚ ਅਰੈਸਟ।